ਵੀਡੀਓ ਵੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ GS 37 ਤੇ 50 WT ਦੀ ਮਸ਼ੀਨ ਦੇ ਡਬਲ ਥ੍ਰੈਡ ਲਾ ਕੇ। ਸਭ ਤੋਂ ਪਹਿਲਾਂ ਆਪਾਂ ਦੱਸਾਂਗੇ ਤੁਹਾਨੂੰ, ਆਪਾਂ ਤਿੰਨ ਰੀਲਾਂ ਲੈ ਲਈਆਂ। ਇਹ ਹੈਗੀ ਆਪਣੀ ਸਲਵਾਰ ਮੂਰੀਆਂ ਬਣਾਉਣ ਵਾਸਤੇ। ਇਹ ਹੈਗਾ ਇਹਦੇ ਨਾਲ ਆਪਣਾ ਕਮੀਜ਼। ਕਮੀਜ਼ ਨਾਲ ਦਾ ਧਾਗਾ ਆਪਾਂ ਲਾਵਾਂਗੇ, ਇੱਕ ਲਾਵਾਂਗੇ ਬਲੈਕ ਕਲਰ ਆ ਗਿਆ, ਇੱਕ ਆ ਗਿਆ ਮਹਿਰੂਨ ਕਲਰ ਆ ਗਿਆ। ਤਿੰਨੇ ਕਲਰਾਂ ਦੀਆਂ ਆਪਾਂ ਰੀਲਾਂ ਲੈ ਲਈਆਂ ਨੇ। ਕਲਰ ਨਾਲ ਇਹ ਮਹਿਰੂਨ ਆ ਗਿਆ, ਬਲੈਕ ਆ ਗਿਆ, ਇਹ ਸਲਵਾਰ ਨਾਲ ਦਾ ਸੇਮ ਆ ਗਿਆ। ਸਲਵਾਰ ਨਾਲ ਦਾ ਸੇਮ ਜਿਹੜਾ ਵੇ, ਉਹਨੂੰ ਆਪਾਂ ਇਸ ਤਰ੍ਹਾਂ ਫਿਰਕੀ ਭਰਾਂਗੇ। ਫਿਰਕੀ ਭਰਨ ਵਾਸਤੇ ਆਪਾਂ ਬਾਹਰੋਂ ਅੰਦਰ ਨੂੰ ਲੈ ਕੇ ਜਾਵਾਂਗੇ ਇਸ ਤਰੀਕੇ। ਅੰਦਰ ਚਲ ਗਿਆ, ਇਸ ਤਰੀਕੇ ਖਿੱਚ ਲਾਂਗੇ ਆਪਾਂ। ਖਿੱਚਣ ਤੋਂ ਬਾਅਦ ਹੁਣ ਆਪਾਂ ਇੱਥੇ ਉੱਪਰ ਉੱਪਰ ਨੂੰ ਕਰਕੇ ਇਹਨੂੰ ਫੋਨ ਨੂੰ ਇੱਥੇ ਆਪਾਂ ਰੀਲ ਪਾਵਾਂਗੇ। ਇਸ ਤਰ੍ਹਾਂ ਬਲੇ ਦੇ ਲਾਂਗੇ ਵੀ ਆਪਣਾ ਧਾਗਾ ਜਿਹੜਾ ਆਪਣਾ ਇਸ ਤਰੀਕੇ ਆਵੇ ਇੱਧਰ ਨੂੰ। ਇਹਨੂੰ ਪਾ ਕੇ ਇਹਨੂੰ ਆਪਾਂ ਇਹਦੇ ਨਾਲ ਅਟੈਚ ਕਰ ਦੇਣਾ ਹੈ। ਇਸ ਤੋਂ ਬਾਅਦ ਫਿਰ ਇਹਦੇ ਉੱਪਰ ਦੀ ਧਾਗਾ ਪਾ ਕੇ ਇਹਦੇ ਨੀਚੇ ਦੀ ਇੱਧਰ ਪਾ ਲੈਣਾ ਹੈ। ਧਾਗਾ ਸੇਮ ਸਿੱਧਾ ਇਸ ਤਰੀਕੇ ਹੋਣਾ ਚਾਹੀਦਾ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਗਲਤ ਆ, ਇਹ ਸਹੀ ਆ। ਇਸ ਤਰੀਕੇ ਹੁਣ ਆਪਾਂ ਪਾਵਰ ਤੋਂ ਇੱਥੋਂ ਔਨ ਕਰਾਂਗੇ। ਇਹ ਹੈਗੀ ਆਪਣੀ ਫਿਰਕੀ ਭਰਨ ਦਾ ਤਰੀਕਾ। ਇਹ ਪਹਿਲਾਂ ਫਿਰਕੀ ਆਪਾਂ ਜਿਹੜੀ ਪਾਈ ਹੋਈ ਹੈ, ਉਹਨੂੰ ਇਹ ਪਿੱਛੇ ਨੂੰ ਕਰਕੇ ਇਸ ਤਰ੍ਹਾਂ ਕੱਢ ਲਵਾਂਗੇ। ਕੱਢਣ ਤੋਂ ਬਾਅਦ ਜਿਹੜੇ ਹੁਣ ਆਪਾਂ ਮੋਰੀਆਂ ਬਣਾਉਣੀਆਂ ਨੇ ਸਲਵਾਰ ਦੀਆਂ, ਉਹ ਧਾਗਾ ਇਸ ਤਰੀਕੇ ਹੋਣਾ ਚਾਹੀਦਾ। ਦੇਖੋ, ਇਸ ਤਰ੍ਹਾਂ ਵਿੱਚ ਸਿੱਧੀ ਪਾ ਕੇ ਇੱਥੋਂ ਵਿੱਚ ਫਿਰ ਇੱਧਰ ਨੂੰ ਲੈ ਕੇ ਆਉਣੀ ਹੈ। ਇੱਥੇ ਕਟਰ ਲੱਗਾ, ਆਪਣੇ ਆਪ ਧਾਗਾ ਕੱਟਿਆ ਗਿਆ। ਉਸ ਤੋਂ ਬਾਅਦ ਫਿਰ ਆਪਾਂ ਉੱਪਰਲੀ ਪਲੇਟ ਨਾਲ ਅਟੈਚ ਕਰ ਦਾਂਗੇ। ਨਾਲ ਅਟੈਚ ਹੋ ਗਈ। ਹੁਣ ਦੱਸਾਂਗੇ ਆਪਾਂ ਧਾਗਾ ਪਾਉਣ ਵਾਸਤੇ।
ਦੂਸਰੀ ਆਪਾਂ ਇਹ ਕੋਨ ਪਾਵਾਂਗੇ ਇਹਦੇ ਉੱਤੇ, ਜਿੱਥੇ ਆਪਾਂ ਫਿਰਕੀ ਭਰੀ ਹੈ ਉਹਦੇ ਉੱਤੇ ਹੀ ਇਸ ਤਰ੍ਹਾਂ ਪਾ ਕੇ ਉੱਪਰ ਧਾਗਾ ਪਾਵਾਂਗੇ ਮਹਿਰੂਨ ਕਲਰ ਦਾ। ਇੱਥੋਂ ਆਉਣੀ ਹੈ ਦੋਨੇ ਧਾਗੇ, ਇੱਥੋਂ ਆਪਾਂ ਇੱਕ ਕਰ ਦੇਣਾ। ਇੱਕ ਕਰਨ ਤੋਂ ਬਾਅਦ ਫਿਰ ਆਪਾਂ ਇੱਥੋਂ ਆ ਗਿਆ 1 ਨੰਬਰ, 1 ਨੀਚੇ 2, ਉੱਪਰ ਨੂੰ ਫਿਰ 3, 3 ਤੋਂ ਬਾਅਦ ਫਿਰ ਆਪਣੀ ਜਿਹੜੀ ਆ ਹੁੱਕ ਲੱਗੀ ਹੋਈ ਹੈ, ਇਹ 'ਚ ਧਾਗਾ ਆਪਾਂ ਪਾਉਣਾ ਹੈ। ਇਹ 'ਚ ਆ ਗਿਆ ਆਪਣਾ 4। ਹੁਣ ਧਾਗੇ ਪੈ ਗਏ ਆਪਣੇ, ਦੇਖੋ ਉੱਪਰ ਤੋਂ ਲੈ ਕੇ ਉੱਪਰੋਂ ਦੋ ਆ ਰਹੇ ਨੇ, ਨੀਚੇ ਨੂੰ ਇੱਕ। ਹੁਣ ਇੱਥੋਂ ਧਾਗਾ ਆਪਾਂ ਅਲੱਗ-ਅਲੱਗ ਪਾਵਾਂਗੇ ਕਰਕੇ, ਇਸ ਤਰ੍ਹਾਂ ਕਟਰ ਨਾਲ ਕੱਟ ਕੇ ਵੱਢ ਕੱਟ। ਹੁਣ ਧਾਗੇ ਨੂੰ ਆਪਾਂ ਅਲੱਗ ਕਰ ਲੈਣਾ ਇੱਥੋਂ। ਅਲੱਗ-ਅਲੱਗ ਹੋ ਗਏ ਧਾਗੇ ਇਸ ਤਰ੍ਹਾਂ ਅਲੱਗ-ਅਲੱਗ। ਹੁਣ ਅਲੱਗ-ਅਲੱਗ ਆਪਾਂ ਦੋਨਾਂ ਸੂਈਆਂ ਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਕਿ ਦੋਵੇਂ ਧਾਗੇ ਹੁਣ ਆਪਣੇ ਪੈ ਚੁੱਕੇ ਨੇ। ਆਪਾਂ ਇਸ ਤਰ੍ਹਾਂ ਇਹਨੂੰ ਪਿੱਛੇ ਨੂੰ ਕਰਕੇ ਆਪਾਂ ਥੋੜ੍ਹੇ ਹੈਂਡਲ ਇੱਧਰੋਂ ਘੁਮਾ ਕੇ ਚੈੱਕ ਕਰ ਸਕਦੇ ਹਾਂ ਵੀ ਆਪਣੀ ਸੂਈਆਂ ਸਹੀ ਹੈ। ਉਸ ਤੋਂ ਬਾਅਦ ਫਿਰ ਆਪਾਂ ਹੁਣ ਮੂਰੀ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਸਿੰਪਲ ਸੀਨ। ਸਿੰਪਲ ਸੀਨ ਦਿੱਤੀ ਹੋਈ ਹੈ ਦੇਖੋ 2 ਨੰਬਰ ਤੇ। 2 ਨੰਬਰ ਤੇ ਆਪਾਂ ਇੱਧਰੋਂ ਕਰਾਂਗੇ। ਜਦੋਂ ਵੀ ਬਦਲਨੇ ਆਪਣੇ ਸੂਈ ਉੱਪਰ ਹੋਣੀ ਚਾਹੀਦੀ ਹੈ। ਮੰਨ ਲਓ 2 ਨੰਬਰ ਤੇ ਕਰਤਾ। ਇੱਧਰੋਂ ਆਪਾਂ ਛੋਟਾ ਟਿੰਕਾ ਲਗਾਵਾਂਗੇ ਹੁਣ 2 ਨੰਬਰ ਤੇ। ਇੱਧਰ ਵੀ ਬਖੀਆ ਛੋਟਾ ਕਰਾਂਗੇ ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਸਿੰਪਲ ਸੀਨ ਹੀ ਲਗਾਵਾਂਗੇ ਦੋ ਕਲਰ ਦੀ। ਹੁਣ ਦੱਸਾਂਗੇ ਤੁਹਾਨੂੰ ਆਪਾਂ ਮੂਰੀ ਬਣਾਉਣੀ ਤਿੰਨ ਕਲਰਾਂ ਦਾ ਥ੍ਰੈਡ ਲਾ ਕੇ। ਦੋ ਕਲਰਾਂ ਦੇ ਉੱਪਰ ਲਾਇਆ, ਸਲਵਾਰ ਨਾਲ ਦਾ ਸੇਮ, ਨੀਚੇ ਫਿਰਕੀ ਭਰੀ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਸਿੰਪਲ ਸੀਨ ਹੀ ਲਗਾਵਾਂਗੇ ਇਸ ਤਰੀਕੇ। ਆਪਾਂ ਦੇਖ ਸਕਦੇ ਹਾਂ ਆਪਣੀ ਸੀਨ ਦੋ ਕਲਰਾਂ ਦੀ ਸਿੰਪਲ ਸੀਨ ਲੱਗ ਰਹੀ ਹੈ। ਮੈਂ ਕਿਹਾ ਇੱਕ ਦਿੱਤੇ ਆਪਾਂ ਦੱਸ ਹੀ ਦਿੱਤੀ ਹੁਣ ਸੀਨ ਲਾਉਣੀ।
ਬਸ, ਜਿੱਥੋਂ ਆਹ ਸੀਣ ਆਉਂਦੀ ਨਾ, ਉਹ ਥੋੜੀ ਹੌਲੀ ਕਰ ਦੇ, ਉੱਥੇ ਸੂਈ ਜ਼ੋਰ ਮਾਰਦੀ। ਠੀਕ। ਦੂਜੀ ਮੂਰੀ ਤੇ ਵਿਗਾੜ ਲਾਂਗੇ ਹੁਣ ਆਪਾਂ, ਹੁਣ ਤੂੰ ਬੰਦ ਕਰ। ਹੁਣ ਆਪਾਂ ਇਸ ਤਰੀਕੇ ਉੱਪਰ ਲਗਾ ਲਵਾਂਗੇ। ਧਿਆਨ ਰੱਖਣਾ, ਆਪਣੀ ਆਹ ਸੀਨ ਜਿਹੜੀ ਹੈ ਸਿੱਧੀ ਰਹਿਣੀ ਚਾਹੀਦੀ ਹੈ। ਇਸ ਤਰ੍ਹਾਂ ਆਪਾਂ ਕੱਪੜਾ ਸਵਾਰਾ ਕਰਨਾ, ਰੋਕ ਕੇ ਸਵਾਰਾ ਕਰ ਸਕਦੇ ਹਾਂ। ਇਹ ਜਿਹੜੀ ਸੀਨ ਹੈ ਆਪਣੀ ਮੇਨ ਆ, ਜਿਹੜੀ ਆਪਾਂ ਪ੍ਰੋਪਰ ਰੱਖਣੀ ਹੈ ਵੀ ਇੱਥੋਂ ਸਿੱਧੀ ਰਵੇ, ਕੱਪੜਾ ਇੱਧਰ ਉੱਧਰ ਨਾ ਹੋਵੇ, ਕਿਉਂਕਿ ਫਿਰ ਸੀਨ ਡਿੰਗੀ ਚੱਲੇਗੀ ਤੇ ਕੱਪੜੇ ਵਿੱਚ ਵਲ ਆਊਗਾ। ਇਸ ਤਰ੍ਹਾਂ ਆਪਾਂ ਸਿੱਧੀ ਸੀਨ ਫੜ ਕੇ ਰੱਖਣੀ ਹੈ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਮੂਰੀ ਤੇ ਵੀ ਸੀਨ ਲਗਾ ਲਾਂਗੇ ਪਹਿਲਾਂ। ਹੁਣ ਆਪਾਂ ਬਣਾਵਾਂਗੇ ਜਿਗਜੈਗ ਡਿਜ਼ਾਈਨ। ਜਿਗਜੈਗ ਡਿਜ਼ਾਈਨ ਹੈਗਾ ਆਪਣਾ 3 ਨੰਬਰ ਤੇ। ਇੱਥੋਂ ਵੀ ਆਪਾਂ 3 ਤੇ ਕਰਾਂਗੇ। ਉੱਪਰ ਆਪਣਾ ਇਹ ਉੱਪਰ ਵੀ ਆਪਾਂ 3 ਤੇ ਕਰ ਲਿਆ, ਇੱਧਰ ਵੀ 3 ਤੇ ਕਰ ਲਿਆ। ਪ੍ਰੋਪਰ 3 3 ਤੇ ਕਰਕੇ ਆਪਣੇ ਹੁਣ ਲਾਈਟ ਭੱਜੀ ਹੋਈ ਹੈ, ਕੋਈ ਇਹ ਵੀ ਨਹੀਂ ਹੈਗਾ ਵੀ ਇਨਵਰਟਰ ਤੇ ਮਸ਼ੀਨ ਨਹੀਂ ਚੱਲਦੀ, ਵੀ ਲੋਡ ਜ਼ਿਆਦਾ ਹੋਏਗਾ। ਇਨਵਰਟਰ ਤੇ ਵੀ ਮਸ਼ੀਨ ਆਰਾਮ ਨਾਲ ਚੱਲ ਸਕਦੀ ਹੈ, ਆਪਣਾ ਕੰਮ ਨਹੀਂ ਖੜ ਸਕਦਾ ਲਾਈਟ ਨਾ ਹੋਵੇ ਤਾਂ ਵੀ। ਹੁਣ ਆਪਾਂ ਪਿੱਛੇ ਦੇਖ ਸਕਦੇ ਹਾਂ ਆਪਣਾ ਡਿਜ਼ਾਈਨ ਕਿਸ ਤਰ੍ਹਾਂ ਆ ਰਿਹਾ ਵਾ। ਜਦੋਂ ਆਪਣੇ ਇੱਥੋਂ ਧਾਗਾ ਖਤਮ ਹੋ ਜਾਂਦਾ ਹੈ ਕੱਪੜਾ, ਆਪਾਂ ਪਿੱਛੇ ਨੂੰ ਕਰਨਾ ਹੈ ਤਾਂ ਸੂਈ ਉੱਪਰ ਕਰਕੇ ਇਸ ਤਰ੍ਹਾਂ ਚੱਕ ਕੇ ਘੁਮਾ ਲੈਣਾ। ਕੱਟਣ ਦੀ ਲੋੜ ਨਹੀਂ ਹੈਗੀ। ਇਸ ਤਰੀਕੇ ਆਪਾਂ ਸ਼ੇਪ ਰੱਖਣੀ ਹੈ। ਨੀਚੇ ਤੋਂ ਕੱਪੜਾ ਸਾਰਾ ਕਰਨਾ ਹੈ ਇਸ ਤਰੀਕੇ। ਬਹੁਤ ਫਾਸਟ ਤੇ ਇਸ ਤਰੀਕੇ ਜਿਵੇਂ ਮੂਰੀ ਬਣ ਗਈ ਆਪਣੀ, ਆਪਾਂ ਨੂੰ ਧਾਗਾ ਇਸ ਤਰ੍ਹਾਂ ਤੇ ਆਪਣੇ ਕਟਰ ਲੱਗਾ ਹੋਇਆ ਹੈ। ਇਸ ਤਰੀਕੇ ਆਪਣਾ ਧਾਗਾ ਆਪਾਂ ਕੱਟ ਦੇਣਾ। ਕੱਟਣ ਤੋਂ ਬਗੈਰ ਹੁਣ ਆਪਣੀਆਂ ਦੋਨੇ ਮੂਰੀਆਂ ਇਸ ਤਰੀਕੇ ਬਣ ਚੁੱਕੀਆਂ ਨੇ। ਇਹ ਆਪਣਾ ਹੈਗਾ ਪੁੱਠਾ ਪਾਸਾ, ਇਹ ਹੈਗਾ ਆਪਣਾ ਸਿੱਧਾ ਪਾਸਾ। ਇਸ ਤਰ੍ਹਾਂ ਤੁਸੀਂ ਵੀ ਡਬਲ ਥ੍ਰੈਡ ਲਾ ਕੇ ਮੂਰੀਆਂ ਬਣਾਉਣੀਆਂ ਹੋਣ ਤੇ ਬਣਵਾ ਸਕਦੇ ਹੋ। ਕਢਾਈ ਨਾਲ ਦਾ ਵੀ ਆਪਾਂ ਥ੍ਰੈਡ ਲਾ ਸਕਦੇ ਹਾਂ, ਫਲਾਵਰ ਨਾਲ ਦਾ ਵੀ ਲਾ ਸਕਦੇ ਹਾਂ। ਹੁਣ ਜਿਵੇਂ ਗਰਮੀਆਂ ਵਾਲਾ ਆ ਗਿਆ, ਗਰਮੀਆਂ ਵਾਲੇ ਸੂਟਾਂ ਤੇ ਆਪਾਂ ਫਲਾਵਰ ਨਾਲ ਦਾ ਥ੍ਰੈਡ ਲਾ ਕੇ ਦੋ ਕਲਰ ਦਾ ਇਸ ਤਰ੍ਹਾਂ ਡਿਜ਼ਾਈਨ ਆਪਣੀ ਚੁਆਇਸ ਆ, ਡਿਜ਼ਾਈਨ ਆਪਾਂ ਬਦਲ ਵੀ ਸਕਦੇ ਹਾਂ ਇੱਥੋਂ। ਕੋਈ ਵੀ ਡਿਜ਼ਾਈਨ ਬਣਾਉਣਾ ਹੋਵੇ ਤੇ ਬਣਾ ਸਕਦੇ ਹੋ। ਤੁਸੀਂ ਖੁਦ ਵੀ ਆ ਕੇ ਬਣਵਾ ਸਕਦੇ ਹੋ। ਵੀਡੀਓ ਵੇਖ ਕੇ ਤੁਹਾਨੂੰ ਕਿਵੇਂ ਦੀ ਲੱਗੀ, ਸ਼ੇਅਰ ਕਰਕੇ ਜ਼ਰੂਰ ਦੱਸਣੀ ਜੀ। ਥ੍ਰੈਡ ਦੇ ਨਾਲ ਦੋ ਕਲਰ ਦਾ ਥ੍ਰੈਡ ਲਾ ਕੇ। ਓਕੇ ਜੀ, ਬਾਏ।